ਖਰੜ ਪੁਲਿਸ ਅਕਸਰ ਚਰਚਾ ਵਿੱਚ ਰਹੀ ਹੈ। ਨਾਕੇ ਥਾਂ-ਥਾਂ ਤੇ ਲਗਾਏ ਗਏ ਨੇ ਤੇ ਨਾਕਿਆਂ ਤੇ ਮੋਟੇ ਚਲਾਨ ਕੀਤੇ ਗਏ ਨੇ। ਚਾਹੇ ਨਵਾਂ ਸਾਲ ਹੋਵੇ, ਚਾਹੇ 2024 ਹੋਵੇ, ਹਰ ਜਗ੍ਹਾ ਤੇ ਮੋਟੇ ਵੱਡੇ ਨਾਕੇ ਲਗਾਏ ਗਏ ਤੇ ਮੋਟੇ ਚਲਾਨ ਕੱਟੇ ਗਏ ਨੇ। ਪਰ ਹੁਣ ਖਰੜ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਵੀ ਹੈ। ਖਰੜ ਸਿਟੀ ਦੇ ਅਧੀਨ ਪੈਂਦੇ ਇੱਕ ਇਲਾਕੇ ਦੇ ਵਿੱਚ ਚੋਰੀਆਂ ਹੋਈਆਂ ਨੇ। ਇੱਕ ਨਹੀਂ, ਦੋ ਚੋਰੀਆਂ ਹੋਈਆਂ, ਉਹ ਵੀ ਬਹੁਤ ਵੱਡੀਆਂ ਨੇ, ਕਿਉਂਕਿ ਇੱਕ ਟਰੈਕਟਰ ਚੋਰੀ ਹੋਇਆ ਤੇ ਉੱਥੇ ਹੀ ਨਾਲ ਇੱਕ ਮੋਟਰਸਾਈਕਲ ਵੀ ਚੋਰੀ ਕੀਤਾ ਗਿਆ। ਖਰੜ ਦੇ ਨੂਰ ਕਿਲਾ ਇਲਾਕੇ ਦੇ ਵਿੱਚ ਤਿੰਨ ਨੌਜਵਾਨ ਕਰੀਬ ਰਾਤ 2 ਵਜੇ ਆਉਂਦੇ ਨੇ, ਪਹਿਲਾਂ ਟਰੈਕਟਰ ਚੋਰੀ ਕਰਦੇ ਨੇ, ਫਿਰ ਮੋਟਰਸਾਈਕਲ ਚੋਰੀ ਕਰਦੇ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਿਸ ਨੌਜਵਾਨ ਦਾ ਮੋਟਰਸਾਈਕਲ ਚੋਰੀ ਹੋਇਆ, ਉਸ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਨੂਰ ਕਿਲਾ ਨਿਵਾਸੀ ਅਮਨਦੀਪ ਸਿੰਘ ਦਾ ਕਹਿਣਾ ਹੈ ਕਿ ਉਹ ਪ੍ਰਾਈਵੇਟ ਜੋਬ ਕਰਦਾ ਹੈ, ਸੁਸਾਇਟੀ ਦੇ ਫਲੈਟ 'ਚ ਰਹਿੰਦਾ ਹੈ ਅਤੇ ਫਲੈਟ ਤੋਂ ਕੁਝ 2-300 ਮੀਟਰ ਦੀ ਦੂਰੀ ਤੇ ਹੀ ਇੱਕ ਟਰੈਕਟਰ ਸੀ ਨੀਲੇ ਰੰਗ ਦਾ, ਉਹ ਚੋਰੀ ਹੋਇਆ ਹੈ ਅਤੇ ਉਸੇ ਤਿੰਨ ਨੌਜਵਾਨਾਂ ਨੇ ਉਸੇ ਅਮਨਦੀਪ ਸਿੰਘ ਦਾ ਮੋਟਰਸਾਈਕਲ ਵੀ ਚੋਰੀ ਕੀਤਾ ਹੈ। ਖਰੜ ਪੁਲਿਸ ਤਾਂ ਵੱਡੇ ਵੱਡੇ ਨਾਕੇ ਲਗਾ ਕੇ ਚੈਕਿੰਗ ਕਰਦੀ ਹੈ। ਦੇਰ ਰਾਤ ਨੂੰ ਲੋਕਾਂ ਨੂੰ ਘੇਰਿਆ ਜਾਂਦਾ ਹੈ, ਉਹਨਾਂ ਦੇ ਡਰਿੰਕ ਐਂਡ ਡਰਾਈਵ ਦੇ ਟੈਸਟ ਹੁੰਦੇ ਨੇ, ਇੱਥੋਂ ਤੱਕ ਕਿ ਮੋਟੇ ਚਲਾਨ ਕੱਟੇ ਜਾਂਦੇ ਨੇ। ਪਰ ਇਹ ਚੋਰ ਤਿੰਨ ਜੋ ਇੱਕ ਟਰੈਕਟਰ ਤੇ ਮੋਟਰਸਾਈਕਲ ਚੋਰੀ ਕਰਾ ਕੇ ਫਰਾਰ ਹੋ ਗਏ, ਉਹ ਨਾਕਿਆਂ ਤੇ ਖੜੇ ਖਰੜ ਸਿਟੀ ਪੁਲਿਸ ਦੇ ਅਫਸਰਾਂ ਨੂੰ ਜਾਂ ਹੋਰ ਅਫਸਰਾਂ ਨੂੰ ਕਿਉਂ ਨਜ਼ਰ ਨਹੀਂ ਆਏ? ਵੱਡਾ ਸਵਾਲ ਪੁਲਿਸ ਤੇ ਵੀ ਹੈ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਮੁਸਤੈਦੀ ਵਰਤੀ ਜਾਂਦੀ ਹੈ, ਨਾਕੇ ਲਗਾਏ ਜਾਂਦੇ ਨੇ, ਪਰ ਪੁਲਿਸ ਦੀ ਨੱਕ ਹੇਠ ਇੱਕ ਵੱਡੇ ਇਲਾਕੇ ਦੇ ਵਿੱਚੋਂ ਸੰਘਣੀ ਅਬਾਦੀ, ਵੱਡੇ ਘਰ ਨੇ, ਵੱਡੇ ਫਲੈਟ ਨੇ, ਸੁਸਾਇਟੀਆਂ ਨੇ, ਉੱਥੋਂ ਇੱਕ ਟਰੈਕਟਰ ਤੇ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ ਅਤੇ ਪੁਲਿਸ ਨੂੰ ਪਤਾ ਤੱਕ ਨਹੀਂ ਲੱਗਦਾ। ਖਰੜ ਤੋਂ ਹਰਸ਼ਦੀਪ ਸਿੰਘ ਦੀ ਰਿਪੋਰਟ, on air. Kharar police ਅਕਸਰ ਚਰਚਾ ਵਿੱਚ ਰਹੀ ਹੈ। ਨਾਕੇ ਥਾਂ-ਥਾਂ ਤੇ ਲਗਾਏ ਗਏ ਨੇ ਤੇ ਨਾਕਿਆਂ ਤੇ ਮੋਟੇ ਚਲਾਨ ਕੀਤੇ ਗਏ ਨੇ। ਚਾਹੇ ਨਵਾਂ ਸਾਲ ਹੋਵੇ, ਚਾਹੇ 2024 ਹੋਵੇ, ਹਰ ਜਗ੍ਹਾ ਤੇ ਮੋਟੇ ਵੱਡੇ ਨਾਕੇ ਲਗਾਏ ਗਏ ਤੇ ਮੋਟੇ ਚਲਾਨ ਕੱਟੇ ਗਏ ਨੇ। ਪਰ ਹੁਣ ਖਰੜ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਵੀ ਹੈ। ਖਰੜ ਸਿਟੀ ਦੇ ਅਧੀਨ ਪੈਂਦੇ ਇੱਕ ਇਲਾਕੇ ਦੇ ਵਿੱਚ ਚੋਰੀਆਂ ਹੋਈਆਂ ਨੇ। ਇੱਕ ਨਹੀਂ, ਦੋ ਚੋਰੀਆਂ ਹੋਈਆਂ, ਉਹ ਵੀ ਬਹੁਤ ਵੱਡੀਆਂ ਨੇ, ਕਿਉਂਕਿ ਇੱਕ ਟਰੈਕਟਰ ਚੋਰੀ ਹੋਇਆ ਤੇ ਉੱਥੇ ਹੀ ਨਾਲ ਇੱਕ ਮੋਟਰਸਾਈਕਲ ਵੀ ਚੋਰੀ ਕੀਤਾ ਗਿਆ। ਖਰੜ ਦੇ ਨੂਰ ਕਿਲਾ ਇਲਾਕੇ ਦੇ ਵਿੱਚ ਤਿੰਨ ਨੌਜਵਾਨ ਕਰੀਬ ਰਾਤ 2 ਵਜੇ ਆਉਂਦੇ ਨੇ, ਪਹਿਲਾਂ ਟਰੈਕਟਰ ਚੋਰੀ ਕਰਦੇ ਨੇ, ਫਿਰ ਮੋਟਰਸਾਈਕਲ ਚੋਰੀ ਕਰਦੇ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਿਸ ਨੌਜਵਾਨ ਦਾ ਮੋਟਰਸਾਈਕਲ ਚੋਰੀ ਹੋਇਆ, ਉਸ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਨੂਰ ਕਿਲਾ ਨਿਵਾਸੀ ਅਮਨਦੀਪ ਸਿੰਘ ਦਾ ਕਹਿਣਾ ਹੈ ਕਿ ਉਹ ਪ੍ਰਾਈਵੇਟ ਜੋਬ ਕਰਦਾ ਹੈ, ਸੁਸਾਇਟੀ ਦੇ ਫਲੈਟ 'ਚ ਰਹਿੰਦਾ ਹੈ ਅਤੇ ਫਲੈਟ ਤੋਂ ਕੁਝ 2-300 ਮੀਟਰ ਦੀ ਦੂਰੀ ਤੇ ਹੀ ਇੱਕ ਟਰੈਕਟਰ ਸੀ ਨੀਲੇ ਰੰਗ ਦਾ, ਉਹ ਚੋਰੀ ਹੋਇਆ ਹੈ ਅਤੇ ਉਸੇ ਤਿੰਨ ਨੌਜਵਾਨਾਂ ਨੇ ਉਸੇ ਅਮਨਦੀਪ ਸਿੰਘ ਦਾ ਮੋਟਰਸਾਈਕਲ ਵੀ ਚੋਰੀ ਕੀਤਾ ਹੈ।
ਖਰੜ ਪੁਲਿਸ ਤਾਂ ਵੱਡੇ ਵੱਡੇ ਨਾਕੇ ਲਗਾ ਕੇ ਚੈਕਿੰਗ ਕਰਦੀ ਹੈ, ਦੇਰ ਰਾਤ ਨੂੰ ਲੋਕਾਂ ਨੂੰ ਘੇਰਿਆ ਜਾਂਦਾ ਹੈ, ਉਹਨਾਂ ਦੇ ਡਰਿੰਕ ਐਂਡ ਡਰਾਈਵ ਦੇ ਟੈਸਟ ਹੁੰਦੇ ਨੇ, ਇੱਥੋਂ ਤੱਕ ਕਿ ਮੋਟੇ ਚਲਾਨ ਕੱਟੇ ਜਾਂਦੇ ਨੇ। ਪਰ ਇਹ ਚੋਰ ਤਿੰਨ ਜੋ ਇੱਕ ਟਰੈਕਟਰ ਤੇ ਮੋਟਰਸਾਈਕਲ ਚੋਰੀ ਕਰਾ ਕੇ ਫਰਾਰ ਹੋ ਗਏ, ਉਹ ਨਾਕਿਆਂ ਤੇ ਖੜੇ ਖਰੜ ਸਿਟੀ ਪੁਲਿਸ ਦੇ ਅਫਸਰਾਂ ਨੂੰ ਜਾਂ ਹੋਰ ਅਫਸਰਾਂ ਨੂੰ ਕਿਉਂ ਨਜ਼ਰ ਨਹੀਂ ਆਏ? ਵੱਡਾ ਸਵਾਲ ਪੁਲਿਸ ਤੇ ਵੀ ਹੈ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਮੁਸ਼ਤੈਦੀ ਵਰਤੀ ਜਾਂਦੀ ਹੈ, ਨਾਕੇ ਲਗਾਏ ਜਾਂਦੇ ਨੇ, ਪਰ ਪੁਲਿਸ ਦੀ ਨੱਕ ਹੇਠ ਇੱਕ ਵੱਡੇ ਇਲਾਕੇ ਦੇ ਵਿੱਚੋਂ ਸੰਘਣੀ ਅਬਾਦੀ, ਵੱਡੇ ਘਰ ਨੇ, ਵੱਡੇ ਫਲੈਟ ਨੇ, ਸੁਸਾਇਟੀਆਂ ਨੇ, ਉੱਥੋਂ ਇੱਕ ਟਰੈਕਟਰ ਤੇ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ ਅਤੇ ਪੁਲਿਸ ਨੂੰ ਪਤਾ ਤੱਕ ਨਹੀਂ ਲੱਗਦਾ। ਖਰੜ ਤੋਂ ਹਰਸ਼ਦੀਪ ਸਿੰਘ ਦੀ ਰਿਪੋਰਟ, on air.